ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅਸੀਂ ਅੱਜ ਦਾ ਬਲੌਗ। ਲੋ ਵੀ ਦੋਸਤੋ, ਅਸੀਂ ਖੜੇ ਹਾਂ ਜੀ ਆਪਣੀ ਕਿਚਨ ਦੇ ਵਿੱਚ ਤੇ ਅੱਜ ਆ ਰਹੇ ਆ ਜੀ ਆਪਣੇ ਘਰੇ ਗੈਸਟ। ਉਹਨਾਂ ਲਈ ਹੋ ਰਹੀਆਂ ਜੀ ਤਿਆਰੀਆਂ ਤੇ ਤੁਸੀਂ ਦੇਖ ਸਕਦੇ ਆ। ਤੇ ਜਿਵੇਂ ਕਿ ਪਨੀਰ ਆਪਣਾ ਰੈਡੀ ਹੈ ਜੀ, ਇਸ ਤੋਂ ਬਾਅਦ ਆਪਣੀਆਂ ਗ੍ਰੇਵੀਆਂ ਵੀ ਤਿਆਰ ਆ ਤੇ ਸ਼ਾਮ ਨੂੰ ਲੱਗਣਗੇ ਤੜਕੇ, ਨਾਲ ਬਣਾਵਾਂਗੇ ਜੀ tandoori roti. ਮੈਂ ਬਣਾਇਆ ਹੋਇਆ ਜੀ ਆਪਣੇ ਲਈ ਘਰੇ ਹੀ tandoori. Tandoori roti ਬਣਾਉਣ ਦੇ ਜੁਗਾੜਮੈਂਟ ਆਪਣੇ ਕੋਲ ਸਾਰੇ ਹੀ ਆ ਤੇ ਮੈਂ ਉਹ ਉੱਥੇ ਘਰੇ ਬਣਾਇਆ ਆਪਣੇ tandoor. ਤੁਹਾਨੂੰ ਦਿਖਾਊਂਗਾ ਜੀ ਸ਼ਾਮ ਨੂੰ tandoori roti ਕਿਵੇਂ ਦੀ ਲੱਗ ਰਹੀ ਹੈ ਸਬਜ਼ੀਆਂ ਦੇ ਨਾਲ। ਤੇ ਮਿਲਦੇ ਆ ਜੀ ਸ਼ਾਮ ਨੂੰ। ਲਓ ਵੀ ਦੋਸਤੋ, ਸਮਾਂ ਹੋ ਗਿਆ ਜੀ ਸ਼ਾਮ ਦਾ ਤੇ ਟਾਈਮ ਆਪਣੇ ਕੋਲ ਹੋ ਚੁੱਕਾ ਜੀ 4 ਦੇ ਕਰੀਬ ਹੋ ਗਿਆ ਜੀ ਟਾਈਮ। ਹੁਣ ਅਸੀਂ ਕਰਾਂਗੇ ਜੀ ਆਪਣੀਆਂ ਸਬਜ਼ੀਆਂ ਦੀ ਕਟਿੰਗ। ਤੁਸੀਂ ਦੇਖ ਸਕਦੇ ਆ ਸ਼ਿਮਲਾ ਮਿਰਚ ਆ ਗਈਆਂ ਆਪਣੇ ਕੋਲ, mashroom ਆ ਗਏ ਤੇ ਆਪਣੇ ਕੋਲ ਬੀਨਸ ਪਈਆਂ ਆ ਜੀ, ਆ ਬੰਦ ਗੋਭੀ ਪਈ ਆ ਜੀ ਤੇ ਪਿਆਜ਼ ਪਏ ਆ, ਅਦਰਕ ਪਏ, ਸਾਰਾ ਕੁਝ ਪਿਆ ਜੀ। ਹੁਣ ਇਹਦੀ ਅਸੀਂ ਕਰਾਂਗੇ ਕਟਿੰਗ ਤੇ ਲਾਵਾਂਗੇ ਗ੍ਰੇਵੀਆਂ ਨੂੰ ਤੜਕੇ, ਬਣਾਵਾਂਗੇ ਜੀ roti. ਤੁਹਾਨੂੰ ਦਿਖਾਣੇ ਆ ਜੀ tandoori roti ਕਿਵੇਂ ਬਣਦੀ ਹੈ ਜੀ ਘਰ ਦੇ ਵਿੱਚ ਦੇਸੀ ਜੁਗਾੜ ਦੇ ਨਾਲ। ਸਾਰਾ ਕੁਝ ਤੁਹਾਨੂੰ ਡਿਟੇਲ ਚ ਦਿਖਾਵਾਂਗੇ ਜੀ। ਅਸੀਂ ਆਏ ਆ ਜੀ ਅੱਜ ਵੀਰਵਾਰ ਦਾ ਦਿਨ ਹੋਣ ਕਰਕੇ ਸ਼ੇਖ ਚੰਦ, ਤੇ ਮੈਂ ਆਇਆ ਸੀ ਹਵੇਲੀ ਗੱਡੀ ਖੜੀ ਕਰਨ, ਰਾਤੀ ਹੋ ਗਏ ਸੀ ਅਸੀਂ ਲੇਟ, ਜਲੰਧਰ ਨੂੰ ਲੁਧਿਆਣੇ ਗਏ ਹੋਏ ਸੀਗੇ, ਤਾਂ ਕਰਕੇ ਹੁਣ ਅਸੀਂ ਪਹੁੰਚੇ ਹਾਂ ਜੀ ਬਾਬਾ ਸ਼ੇਖ ਚੰਦ ਦੇ ਦਰਬਾਰ ਤੇ। ਤੇ ਅੱਜ ਅਸੀਂ ਟੇਕਾਂਗੇ ਜੀ ਇੱਥੇ ਮੱਥਾ। ਤੇ ਦੇਖੋ ਜੀ ਕਿਆ ਸੋਹਣਾ ਨੇਚਰ ਬਣਿਆ ਪਿਆ ਜੀ।
ਸੌਂ ਗਏ, ਸੌਂ ਕੋ ਕੱਪੜੇ ਲਏ ਆ। ਉਹ ਜਿਹੜਾ ਧੋਤੀ ਵਾਲਾ, ਉਨਕੋ ਕੱਪੜੇ ਲਏ, ਕੱਲ੍ਹ ਲੈ ਕੇ ਆਏ। ਦੋ ਸੂਟ ਲੈ ਗਏ। ਆਹੋ। ਆਹੋ। ਉਹ ਕਹਿੰਦਾ ਦੇਣੇ ਨਹੀਂ, ਉਹ ਕਹਿੰਦਾ ਨਾ ਦਿਓ ਵੀ।
ਉਹ ਲਾਡੀ ਨਹੀਂ ਹੈਗਾ?
ਲਾਡੀ।
ਇਹਨਾਂ ਦੇ ਕੁੜੀ ਦਾ।
ਉਹਦੀ ਕੁੜੀ ਦਾ? ਉਹਦੀ ਭੈਣ।
ਲਾਡੀ ਦੀ ਕੁੜੀ ਆ।
ਇਹ ਜੋ ਮਰਜ਼ੀ ਆ, ਇਹ ਭੈਣ ਨੂੰ ਦੇਖਣਾ। ਆਹੋ, ਆਹੋ।
ਲਓ ਜੀ, ਐਪਰਨ ਪਾ ਕੇ ਹੋ ਗਏ ਆ ਜੀ ਅਸੀਂ ਰੈਡੀ ਸ਼ੈਡੀ, ਤੁਸੀਂ ਦੇਖ ਸਕਦੇ ਆ। ਤੇ ਸਬਜ਼ੀਆਂ ਸਾਡੀਆਂ ਬਣਨ ਲੱਗੀਆਂ ਜੀ। ਇਹਨੂੰ ਅਸੀਂ ਕਰਾਂਗੇ ਸੋਤੇ, ਮਾੜਾ ਮਾੜਾ ਸੋਤੇ ਕਰਕੇ ਫਿਰ ਇਹਨੂੰ ਕੱਢ ਲਵਾਂਗੇ ਅਸੀਂ ਆਪਣੀ ਪਲੇਟ ਦੇ ਵਿੱਚ। ਫਿਰ ਪਾਵਾਂਗੇ ਜੀ mashroom ਤੇ ਮਟਰ, ਨਾਲ ਬੀਨਸ ਆ ਤੇ ਨਾਲ ਮਿਰਚਾਂ। ਫਿਰ ਅਸੀਂ ਪਾਵਾਂਗੇ ਜੀ ਪਨੀਰ ਆਪਣਾ। ਇਹ ਕਟਿੰਗ ਕੁਟਿੰਗ ਕਰਕੇ ਮੈਂ ਸ਼ਾਮੀ ਰੱਖ ਲਿਆ ਸੀ। ਤੇ ਆਪਣੇ ਸਬਜ਼ੀਆਂ ਹੋ ਗਈਆਂ ਜੀ ਸੋਤੇ। ਹੁਣ ਇਸ ਤੋਂ ਬਾਅਦ ਅਸੀਂ ਹੁਣ ਪਾਵਾਂਗੇ ਜੀ ਨੈਕਸਟ ਆਈਟਮ ਕੈਪਸਿਕਮ। ਪਿਆਜ਼, ਸ਼ਿਮਲਾ ਮਿਰਚਾਂ ਆਪਣੀਆਂ ਹੋ ਗਈਆਂ ਜੀ ਸੋਤੇ ਤੇ ਹੁਣ ਅਸੀਂ ਪਾਈ ਹੋਇਆ ਜੀ ਕੈਪਸਿਕਮ, ਤੁਸੀਂ ਦੇਖ ਸਕਦੇ ਆ ਜੀ। ਤੇ ਇਹਨਾਂ ਨੂੰ ਮਾੜੇ ਮਾੜੇ ਸੋਤੇ ਕਰਕੇ ਅਗਲੀ ਆਈਟਮ ਸੁੱਟਾਂਗੇ ਜੀ ਆਪਾਂ ਪਨੀਰ। ਪਨੀਰ ਨੂੰ ਸੋਤੇ ਕਰਾਂਗੇ, ਫਿਰ ਪਾਵਾਂਗੇ ਜੀ ਆਪਣੀ ਗ੍ਰੇਵੀ। ਤੁਹਾਨੂੰ ਦਿਖਾਣੇ ਆ ਜੀ mashroom ਦੋ ਪਿਆਜ਼ਾ। ਲਓ ਵੀ ਦੋਸਤੋ, ਸਬਜ਼ੀਆਂ ਆਪਣੀਆਂ ਤਿਆਰ ਆ ਜੀ ਤੇ ਲੱਗੇ ਆ ਜੀ ਅਸੀਂ ਰੋਟੀਆਂ ਬਣਾਉਣ। ਤੇ ਦੇਖੋ ਜੀ, ਤੁਸੀਂ ਦੇਖ ਸਕਦੇ ਆ tandoor ਸਾਡਾ ਤਿਆਰ ਆ। ਤੇ ਇਹ ਆ ਜੀ ਸਾਡੀਆਂ tandoori ਰੋਟੀਆਂ ਦੇ ਪੇੜੇ। ਤੇ ਆਹ ਅਸੀਂ ਲਵਾਇਆ ਜੀ ਭੋਗ, ਇਹ ਭੋਗ ਲਵਾਉਣਾ ਜੀ tandoor ਨੂੰ। ਤੇ tandoor ਸਾਡਾ ਤਿਆਰ ਆ, ਸੀਖਾਂ ਸੁੱਖਾਂ ਸਾਰਾ ਕੁਝ ਸਾਡਾ ਤਿਆਰ ਆ ਜੀ। ਆਹ ਅਸੀਂ ਦੇਸੀ ਜੁਗਾੜਮੈਂਟ ਕਰ ਲਿਆ ਕਿ ਸਾਨੂੰ tandoor ਨੂੰ ਹਨੇਰਾ ਨਾ ਆਵੇ ਬਹੁਤਾ। ਤੇ ਮਿਲਦੇ ਆ ਜੀ। ਸਾਡਾ ਇੱਕ ਬੰਦਾ ਪਹੁੰਚਿਆ ਸਾਡੇ ਕੋਲ, ਤੁਸੀਂ ਦੇਖ ਸਕਦੇ ਆ। ਇਹਦੀ ਕਮੀ ਰਹਿੰਦੀ ਆ, ਬਹੁਤ ਟਾਈਮ ਹੋ ਗਿਆ ਇਹ ਆਇਆ ਨਹੀਂ ਹਲੇ। ਇਹ ਮਾਸੀ ਦੇ ਗਿਓ ਆ, ਇਹ ਵੀ ਹਾਜ਼ਰੀ ਲਵਾ ਗਿਆ ਅੱਜ। ਦੇਖੋ ਗਾਈਜ਼, ਸਾਡੇ ਰੋਟੀਆਂ ਦੇ ਪੇੜੇ ਤੇ ਹੈਂ ਕੀ ਕਹਿਣਾ ਐ ਗਾਈਜ਼, ਉੱਧਰ ਵੀ roti ਚੱਲ ਰਹੀ ਆ ਜੀ। ਉਹ ਦੇਖੋ, ਮੋਹਿਤ ਹੁਣੀ ਵੀ roti ਖਾਣ ਲੱਗੇ ਵਾ ਤੇ ਅਸੀਂ ਵੀ roti ਬਣਾਉਣ ਲੱਗੇ ਹਾਂ ਜੀ। ਮਿਲਦੇ ਆ ਜੀ ਗਾਈਜ਼, ਮਿਲਦੇ ਆ ਜੀ roti ਪਾਣੀ ਖਾ ਕੇ ਬਣਾ ਕੇ ਤੁਹਾਨੂੰ ਬਾਅਦ ਚ ਮਿਲਦੇ ਆ ਜੀ। ਹੁਣ ਅਸੀਂ ਹਲਵਾਈ ਬਣਨ ਲੱਗੇ ਆ। ਕਾਹਲੀ ਕਾਹਲੀ ਜੀ ਬੋਲਦੇ ਚੇਤਾ ਭੁੱਲ ਜਾਂਦਾ ਕੀ ਬੋਲਣਾ ਤੇ ਕੀ ਛੱਡਣਾ, ਇਸ ਕਰਕੇ ਹੁਣ ਅਸੀਂ ਮਿਲਾਂਗੇ ਜੀ roti ਬਣਾ ਕੇ, roti ਬਣਾਉਣ ਤੋਂ ਬਾਅਦ। ਲਓ ਜੀ, roti ਦਾ ਹੋ ਗਿਆ ਜੀ ਟਾਈਮ। ਸਾਡਾ ਸਾਰਾ ਸੈਟਅਪ ਤਿਆਰ ਆ ਜੀ। ਤੁਹਾਨੂੰ ਦਿਖਾਣੇ ਆ ਜੀ ਆਪਣੇ ਗੈਸਟ। ਤੇ ਉਹ ਆ ਜੀ ਸਾਡੇ ਜੀਜਾ ਜੀ, ਆ ਸਾਡੇ ਚਾਚਾ। ਤੇ ਦੇਖ ਸਕਦੇ ਆ ਸਾਡੇ ਸਬਜ਼ੀਆਂ। ਆ ਇੱਕ sabji ਆ ਜੀ, ਇਹ ਹੈ ਜੀ mashroom ਦੋ ਪਿਆਜਾ ਤੇ shahipneer ਤੇ ਆ ਹੈ ਜੀ ਸਾਡਾ ਰਾਇਤਾ। ਤੇ ਬਾਕੀ tandoori ਰੋਟੀਆਂ ਹੁਣ ਬਣੂਗੀਆਂ। ਤੇ tandoori ਰੋਟੀਆਂ ਦਿਖਾਣੇ ਤੁਹਾਨੂੰ ਆਪਣਾ ਸੈਟਅਪ। ਤੇ ਦੋ ਜਣੇ ਉੱਧਰ ਬੈਠੇ ਆ, ਉਹ ਵੀ ਤੁਹਾਨੂੰ ਦਿਖਾ ਦੇਵਾਂ। ਹਾਏ ਕਰੋ, ਹਾਏ ਹਾਏ ਕਰੋ, ਤੂੰ ਵੀ ਕਰੋ ਓਏ। ਆ ਮੇਰੀ ਚਾਚੀ ਹੈ, ਤੁਸੀਂ ਜਾਣਦੇ ਆ, ਉਹ ਸਾਡਾ ਛੋਟਾ ਭਰਾ। ਚਲੋ ਜੀ ਦੋਸਤੋ, ਹੁਣ ਅਸੀਂ ਲਾਵਾਂਗੇ ਜੀ ਆਪਣੀ ਰੋਟੀਆਂ।
ਤੁਹਾਨੂੰ ਹੁਣ ਦਿਖਾਣੇ ਆ ਜੀ roti ਦਾ ਸੈਟਅਪ, ਕਿਵੇਂ ਦੀ roti ਲੱਗ ਰਹੀ ਸਾਡੀ। ਚਲੋ ਜੀ ਮਿਲਦੇ ਆ ਜੀ ਘਰਦਿਆਂ ਨੂੰ ਲੰਗਰ ਪਾਣੀ ਛਕਾ ਕੇ। ਆਏ ਆ ਜੀ ਸਾਡੀ ਪੇੜੇ। ਚਲੋ ਜੀ ਬਣਦੀ ਹੈ। ਲੋ ਵੀ ਦੋਸਤੋ, ਜਿਹਨੇ ਜਿਹਨੇ tandoori roti ਖਾਣੀ ਹੈ ਤਾਂ ਆਜੋ ਸਾਡੇ ਕੋਲ, tandoori roti ਬਣ ਰਹੀ ਹੈ ਆਪਣੇ ਕੋਲ। ਤੇ ਮਤੇ ਮਾਰੀ ਮਾਰੀ ਜਿਹੀ ਨਿਗਾਹ ਇਹਦੇ ਵਿੱਚ roti ਦੀ, ਉਹ ਦੇਖ ਸਕਦੇ ਆ ਜੀ roti ਸਾਡੀ ਲੱਗੀ ਹੋਈ ਵਿੱਚ। ਤੇ ਤੁਹਾਨੂੰ ਦਿਖਾਣੇ ਆ ਜੀ ਬਾਹਰ ਕੱਢ ਕੇ ਕਿਵੇਂ ਦੀ ਲੱਗ ਰਹੀ ਹੈ roti. ਲੋ ਵੀ ਦੋਸਤੋ, ਆਹ ਦੇਖੋ ਜੀ ਸਾਡੀ roti ਕਿੱਦਾਂ ਫੁੱਲ ਫੁੱਲ ਕੇ ਨਿਕਲ ਰਹੀ ਹੈ ਜੀ tandoor ਚੋਂ। Welcome back my channel ਤੇ ਮੈਂ ਜੀ roti ਪਾਣੀ ਛਕ ਲਿਆ ਤੇ ਹੁਣ ਅਸੀਂ ਲੱਗੇ ਹਾਂ ਜੀ ਬਣਾਉਣ ਚੀਜੀ। ਆਹ ਤੁਸੀਂ ਦੇਖ ਸਕਦੇ ਆ ਮਜ਼ਾਕ ਲਈ ਖੇਮਾ ਜੀ। ਆਹ ਬਣਾਇਆ ਜੀ ਅਸੀਂ ਫਲੂਦਾ। roti ਤੋਂ ਬਾਅਦ ਕੁਝ ਮਿੱਠਾ ਵੀ ਹੋਣਾ ਚਾਹੀਦਾ। ਇਹ ਹੈ ਜੀ ਕੇਸਰ ਬਦਾਮ ਵਾਲਾ ਫਲੂਦਾ। ਤੁਹਾਨੂੰ ਦਿਖਾ, ਆਹ ਸਾਡੀਆਂ ਜੀ ਕੋਲੀਆਂ, ਆਹ ਵਾਲੀਆਂ ਜੀ, ਇਹ ਸਾਡੀਆਂ ਕੋਲੀਆਂ ਤੇ ਉਹ ਸਾਡਾ ਫਲੂਦਾ। ਇਹਨਾਂ ਵਿੱਚ ਪਾ ਕੇ ਅਸੀਂ ਗੈਸਟ ਨੂੰ ਦੇਵਾਂਗੇ ਜੀ, ਚਾਚੇ ਹੁਣਾਂ ਨੂੰ। ਮਿਲਦੇ ਆ ਜੀ ਡੈਕੋਰੇਸ਼ਨ ਕਰਕੇ। ਲੋ ਵੀ ਦੋਸਤੋ, ਅਸੀਂ ਕਰਤੀ ਹੈ ਜੀ ਡੈਕੋਰੇਟ ਕੋਲੀਆਂ। ਇਹ ਲਾਤੀ ਜੀ ਅਸੀਂ ਚਾਰੇ ਪਾਸੇ ਇਹਦੇ ਚੋਕਲੇਟ ਸਿਰਪ, ਤੇ ਹੁਣ ਅਸੀਂ ਆਹ ਵਾਲਾ ਪਾਵਾਂਗੇ ਜੀ ਇਹਦੇ ਵਿੱਚ ਫਲੂਦਾ ਤੇ ਡੈਕੋਰੇਸ਼ਨ ਕਰਾਂਗੇ ਜੀ ਉੱਪਰੋਂ ਗਾਰਨਿਸ਼। ਤੁਹਾਨੂੰ ਦਿਖਾਣੇ ਆ ਜੀ ਇਹ। ਲੋ ਵੀ ਦੋਸਤੋ, ਤੁਸੀਂ ਦੇਖ ਸਕਦੇ ਆ ਜੀ ਡੈਕੋਰੇਟ ਅਸੀਂ ਕਰਤੇ ਆ ਜੀ ਆਪਣੇ ਫਲੂਦਾ ਦੇ ਕੋਲੀਆਂ। ਆ ਤੁਸੀਂ ਦੇਖ ਸਕਦੇ ਹੋ ਜੀ, ਦੇਖਿਓ ਜੀ ਕਿੰਨੀ ਸੋਹਣੀਆਂ ਲੱਗ ਰਹੀਆਂ। ਤੇ ਇਹ ਹੈ ਜੀ 6 ਕੋਲੀਆਂ ਤੇ ਬੰਦੇ ਅਸੀਂ ਹੈਗੇ ਜੀ 8। ਤੇ ਹੁਣ ਬਾਕੀ ਕੋਲੀਆਂ ਦਾ ਅਰੇਂਜਮੈਂਟ ਕਰਦਾ ਜੀ, ਪਹਿਲਾਂ ਇੰਨੇ ਕੁ ਦੇ ਕੇ ਆਉਂਦੇ ਉਹਨਾਂ ਨੂੰ, ਨਾਲੇ ਲੈਂਦੇ ਆ ਜੀ ਰਿਵਿਊ ਕਿਵੇਂ ਦਾ ਲੱਗਿਆ ਜੀ ਡਿਨਰ ਅੱਜ ਦਾ ਮੇਰੇ ਹੱਥ ਦਾ। ਸਾਰਾ ਕੁਛ ਅੱਜ ਮੈਂ ਤਿਆਰ ਕੀਤਾ, roti sabji ਤੇ ਆਹ ਫਲੂਦਾ ਵੀ ਮੈਂ ਤਿਆਰ ਕਰ ਲਿਆ ਸੀ ਸਵੇਰੇ, ਫਿਰ ਇਹਨੂੰ ਲਾਤਾ ਸੀ ਫਰਿੱਜ ਦੇ ਵਿੱਚ। ਉਹ ਸਾਡਾ ਚੋਕਲੇਟ ਸਿਰਪ ਪਿਆ ਤੇ ਆਹ ਸਾਡਾ ਫਲੂਦਾ ਪਿਆ ਤੇ ਆਹ ਸਾਡੇ ਕੋਲੀਆਂ ਹੁਣ ਮੈਂ ਦੇ ਕੇ ਆਉਣਾ ਜੀ ਉੱਧਰ ਗੈਸਟਾਂ ਨੂੰ। ਲਓ ਵੀ ਦੋਸਤੋ, ਕਰੋ ਜੀ ਚੈੱਕ ਗਲਾਸ, ਇੱਥੇ ਰੱਖ ਦਿੰਦੇ ਆ। ਲਓ ਵੀ ਖਲਾਰੇ ਵੱਲ ਧਿਆਨ ਘੱਟ ਦਿਓ ਜੀ। ਚੈੱਕ ਕਰ ਸਕਦੇ ਜੀ ਸਾਡੇ ਫਲੂਦਾ ਦਾ ਗਲਾਸ, ਆਹ ਨਿਆਣੇ ਦੀ ਬੋਤਲ ਤੇ ਆਹ ਆ ਜੀ ਸਾਡਾ ਗਲਾਸ, ਚੈੱਕ ਕਰ ਲਓ ਜੀ। ਜੇ ਕਿਸੇ ਨੇ ਪੀਣਾ ਹੋਇਆ ਮੈਨੂੰ ਦੱਸ ਦਿਓ, ਅਸੀਂ ਸਪੈਸ਼ਲ ਡਿਮਾਂਡ ਤੇ ਬਣਾ ਕੇ ਦੇਵਾਂਗੇ ਜੀ ਉਹਨੂੰ। ਲਓ ਵੀ ਦੋਸਤੋ, roti ਪਾਣੀ ਅਸੀਂ ਲਿਆ ਛਕ ਤੇ ਆਹ ਸਾਡੀ ਬੈਠੀ ਹੈ ਜੀ ਫੈਮਿਲੀ, ਤੁਸੀਂ ਦੇਖ ਸਕਦੇ ਆ ਰੌਣਕ ਲੱਗੀ ਹੋ ਆ ਜੀ।
1 2 3, 4.
ਓਏ ਹੋਏ ਹੋਏ, ਐਵੇਂ ਦੁਆਤੀ
1, 2, 3.
ਔਰ ਮਾਮਾ ਕਿੱਥੇ ਆ? ਓਏ ਮਾਮਾ।
ਦੁਆਤੀ ਦੁਆਤੀ।
ਔਰ
1 2 3 4।
2, 3.
ਚੱਲ ਚੱਲ।
1, 2, 3, 4. 1, 2, 3, 4.
ਆਹ ਦੇਖੋ ਜੀ ਸਾਡੀਆਂ ਰੌਣਕਾਂ
1, 2, 3,
ਤੇ ਆਹ ਸਾਡਾ ਜੀ ਰੂਮ।
ਔਰ ਮਾਮਾ ਕਿੱਥੇ?
1, 2.
ਮਾਮਾ, ਔਰ ਮਾਮਾ, ਔਰ ਮਾਮਾ, ਔਰ
1 2 3
ਔਰ ਔਰ
3।
ਲੈ ਹੈਪੀ ਬਣ ਕੇ।
ਓ ਵਾਹ, ਆ ਦੇਖੋ ਜੀ ਮੇਰਾ ਗਿਫਟ 1K subscriber ਹੋਣ ਤੇ ਮੇਰੀ ਭੈਣ ਨੇ ਦਿੱਤੇ।
ਮਾਈਕ ਆ ਮਾਈਕ।
ਕਹਿੰਦੀ ਹੁਣ ਮੁੰਡਾ ਬਲੌਗ ਵਧੀਆ ਬਣਾਇਆ ਕਰੂਗਾ। Thank you, thank you ਜੀ ਸਾਰਿਆਂ ਦਾ।
And 1, 2, 3, 4. 1, 2, 3.
ਟਾਡੀ ਉੱਡ ਗਈ, ਟਾਡੀ ਉੱਡ ਗਈ,
ਲਓ ਜੀ, ਸਾਡੀ ਭੈਣ ਲੱਗੀ ਹੋਈ ਜੀ ਮਾਈਕ ਦੀ ਅਨਬਾਕਸਿੰਗ ਕਰਨ, ਤੁਸੀਂ ਦੇਖ ਸਕਦੇ ਆ। ਇੱਥੇ ਬਹਿੰਦੇ ਆ
ਟਾਡੀ ਉੱਡ ਗਈ ਉਹਦੇ।
ਤੇ ਚਲੋ ਜੀ,
ਆਜਾ ਆਜਾ।
ਪਹਿਲਾਂ ਉੱਡ ਗਿਆ ਤੇ
ਚਲੋ ਜੀ ਅਨਬਾਕਸਿੰਗ ਕਰਦੇ ਆ ਜੀ ਗਿਫਟ। ਦੇਖਦੇ ਜੀ ਕਿਵੇਂ ਦਾ ਨਿਕਲਦਾ ਗਿਫਟ।
मैं 2 मिनट में आता है कपड़े सुखा के।
ਓ ਵਾਓ,
चाची के कमर में दर्द है ना, तो सीढ़ियाँ नहीं चढ़ सकता।
ਕੱਢੋ ਤਾਂ ਜੀ।
ਬੜੀ ਅਫਲਾਤੂਨ ਜਨਾਨੀ ਹੋ ਗਈ।
ਇਹ ਹੈੱਡਫੋਨ ਵਰਗੇ ਨਹੀਂ ਲੱਗਦੇ ਜਿਹਦੇ ਹੈੱਡਫੋਨ ਹੁੰਦੇ ਆ।
ਹੂੰ। ਇਹ ਦੇਖ ਦੇਖੀ, ਚਾਰਜਿੰਗ ਹੋਇਆ ਕਹਿੰਦੇ ਨਾ। ਹਾਂ ਹਾਂ ਦੇ।
ਇੱਦਾਂ ਦਿਖਾ, ਇਹਦੇ ਵਿੱਚ ਵੀ ਕੁਛ ਹੈਗਾ ਦੀਦੀ, ਆ ਵੀ ਖੋਲੀ ਦਿਖਾਈ। ਵਾਹ, ਨਿੱਕੇ ਨਿੱਕੇ ਮਾਈਕ ਜੀ। ਆਹੋ, ਆਹ ਨਿੱਕੇ ਨਿੱਕੇ ਮਾਈਕ।
ਉਹ ਠੰਡਾ ਕਿੰਨਾ ਹੈ ਇਹ?
ਇਹਨੂੰ ਚਲਾ ਕੇ ਦੇਖਦੇ ਆ ਬਾਅਦ ਚ ਕੀ ਹਿਸਾਬ ਕਿਤਾਬ ਇਹਦਾ।
ਆਹ ਤਾਂ ਉਹ ਆ ਕੇਬਲ ਚਾਰਜਿੰਗ ਵਾਲੀ।
ਅੱਧੇ ਕੋਲ ਵਰਦੀ ਦਾ
ਅੱਛਾ ਜੀ, ਆਹ ਲਾਈਟਨਿੰਗ ਕੇਬਲ ਆ ਗਈ ਜੀ
ਆ ਟਾਈਪ ਸੀ, ਟਾਈਪ ਸੀ।
ਤੇ
ਆਜਾ।
ਆਹ ਟਾਈਪ ਸੀ ਕੇਬਲ ਆ ਗਈ ਚਾਰਜਿੰਗ ਲਈ ਤੇ ਆਹ ਆ ਗਈ ਹੈ ਜੀ ਆਈਫੋਨ ਨੂੰ ਲਾਉਣ ਵਾਲੀ। ਜੇ ਕਿਸੇ ਨੇ ਟਾਈਪ ਸੀ ਨਹੀਂ ਹੈ ਉਹ ਹੈਗਾ ਅਡੈਪਟਰ, ਤਾਂ ਤੁਸੀਂ ਆਈਫੋਨ ਨੂੰ ਲਾ ਕੇ ਚਲਾ ਸਕਦੇ ਆ।
ਉਹ ਕਿੱਦਾਂ ਮਾਰਦੀ ਉੱਠ ਲਾ ਜੋਰ
ਇਹ ਆਈਫੋਨ ਨੂੰ ਵੀ ਲੱਗ ਜਾਂਦੇ ਆ ਤੇ ਦੂਜੀ ਤਰ੍ਹਾਂ ਵੀ ਲੱਗ ਜਾਂਦੇ ਆ।
ਮਾਰ। ਉਹ ਬੱਲੇ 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 ਬੱਲੇ।
ਇੱਥੋਂ ਹੁੰਦਾ ਟਾਈਪ ਸੀ ਦੇ ਨਾਲ ਚਾਰਜ। ਇਹ ਹੈ ਜੀ ਡਿਜੀਟੈਕ ਦੇ wireless ਮਾਈਕ। ਧੰਨਵਾਦ ਜੀ, thank you ਜੀ ਵੱਡੀ ਭੈਣੇ। ਆ ਲਓ ਜੀ, ਇਹਨੂੰ ਡੱਬੇ 'ਚ ਪਾ ਦਿਓ। ਦੇਖਦੇ ਆ ਫਿਰ ਲਾ ਕੇ ਇਹਦੀ ਆਵਾਜ਼ ਕਿੱਦਾਂ ਦੀ ਹੁੰਦੀ ਆ। ਚਲੋ ਜੀ, ਚਲੋ ਜੀ, ਕਰ ਦੋ ਸਾਰੇ ਜਣੇ ਬਾਏ ਬਾਏ ਕਰ ਦਿਓ ਇੱਕ ਵਾਰ, ਬਾਏ ਬਾਏ ਕਰ ਦੋ, ਫਿਰ ਬਲੌਗ ਬੰਦ ਕਰੀਏ।
ਬਾਏ ਗਾਇਸ।
Bye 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 bye.
ਚਲੋ ਜੀ,
ਹੁਣ ਅਸੀਂ ਸਿਰ ਕਿੰਡੇ ਦੇ ਹੋਣੇ।
ਕਿਵੇਂ ਲੱਗਾ ਜੀ ਅੱਜ ਦਾ ਬਲੌਗ ਕਮੈਂਟਾਂ 'ਚ ਜ਼ਰੂਰ ਦੱਸਿਓ। ਨਵੇਂ ਨਵੇਂ ਬਲੌਗ ਦੇਖਣ ਲਈ Karanblog channel ਨੂੰ ਕਰ ਲਓ ਸਬਸਕ੍ਰਾਈਬ। ਤੇ ਜੇ ਕਿਸੇ ਨੇ ਡਿਨਰ ਕਰਨਾ ਮੇਰੇ ਹੱਥ ਦਾ ਤਾਂ ਮੈਨੂੰ ਦੱਸ ਦਿਓ, ਮੈਂ ਤਿਆਰੀ ਕਰ ਲੂੰਗਾ। ਕਿਸੇ ਦਿਨ ਰਾਤ ਰਹਿਣ ਆ ਜਿਓ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।